ਇਹ ਜੀ ਆਪਣੀ ਗ੍ਰਾਮ ਪੰਚਾਇਤ ਰੋਂਗਲੇ ਦਾ ਕਬਜ਼ਾ ਜੀ, ਆਪਣਾ ਕਬਜ਼ਾ ਕਾਰਵਾਈ ਹੋਤੀ ਹੋਈ ਹੈ। ਇਹ ਪੰਚਾਇਤ ਦਾ ਨੰਬਰ ਸੀਗਾ, ਠੀਕ ਹੈ ਜੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਕਬਜ਼ਾ ਕਾਰਵਾਈ ਕਰਦੇ ਹੋਏ ਜਾਂ ਕਬਜ਼ਾ ਵਾਰੰਟ ਜਾਰੀ ਹੋਇਆ ਸੀ, ਤਹਿਸੀਲਦਾਰ ਸਾਹਿਬ ਨੂੰ ਜਾਰੀ ਹੋਇਆ ਸੀਗਾ, ਉਹਨਾਂ ਵੱਲੋਂ ਸਾਨੂੰ ਜਿਹੜਾ ਪੰਚਾਇਤ ਨੂੰ ਇਹ ਕਬਜ਼ਾ ਦਵਾ ਦਿੱਤਾ ਗਿਆ। ਤੇ ਪੰਚਾਇਤੀ ਨੰਬਰ 'ਚ ਮਕਾਨ ਬਣੇ ਹੋਏ ਸੀ। ਇਹ ਸੀਲ ਕਰਕੇ ਲੌਕ ਲਾ ਕੇ ਕਬਜ਼ਾ ਕੀਤਾ ਲਿਆ ਗਿਆ।
ਟੋਟਲ ਕਿੰਨੇ ਮਕਾਨ ਜਿਹੜੇ ਹੈਗੇ ਤੁਸੀਂ ਸੀਲ ਕੀਤੇ ਨੇ?
ਟੋਟਲ ਹਜੇ ਦੋ ਕੀਤੇ ਆ ਜੀ, ਬਾਕੀ ਚੱਲ ਰਹੀ ਹੈ ਕਾਰਵਾਈ।
ਇਹ ਪਿੰਡ ਅਸੀਂ ਰੋਂਗਲੇ ਆਏ ਹਾਂ, ਤਹਿਸੀਲਦਾਰ ਸਾਹਿਬ ਦੀ ਨਾਲ ਅਗਵਾਈ 'ਚ। ਇੱਥੇ ਸਮਗਲਰਸ ਨੇ ਘਰ ਬਣਾਏ ਸੀ ਜਿਹੜੇ ਕਿ ਡਰੱਗ ਵਾਲੀ ਮਨੀ ਨਾਲ ਬਣਾਏ ਸੀ। ਉਹਦੀ ਹੁਣ ਅਸੀਂ ਜਿਹੜੀ ਬੀਡੀਪੀਓ ਦੀ ਕੋਰਟ ਆ, ਉਹਦੇ ਚੋਂ ਉਹਨੇ ਪੋਜੈਸ਼ਨ ਦੇ ਵਾਰੰਟ ਸੀਗੇ ਪੰਚਾਇਤ ਦੇ ਨਾਂ ਤੇ, ਉਹ ਅਸੀਂ ਅੱਜ ਉਹਨਾਂ ਨੂੰ ਜਿਹੜਾ ਪੋਜੈਸ਼ਨ ਆ ਉਸ ਪੰਚਾਇਤ ਨੂੰ ਦਵਾਇਆ ਇੱਥੇ ਆ ਕੇ। ਇਹਨਾਂ ਨੇ ਸਾਰਾ ਜਿਹੜਾ ਘਰ ਸੀਗੇ ਇਹ ਡਰੱਗ ਮਨੀ ਨਾਲ ਬਣਾਏ ਸੀ। ਇਹਨਾਂ ਤੇ ਇਕੱਲੇ ਜਿਹੜੇ ਬੰਦਿਆਂ ਦਾ ਘਰ ਆ ਉਹਨਾਂ ਤੇ ਕਿਸੇ ਤੇ ਸੋਲਾਂ ਪਰਚੇ ਦਰਜ ਹੈ, ਕਿਸੇ ਤੇ ਪੰਦਰਾਂ ਪਰਚੇ ਦਰਜ ਹੈ, ਕਿਸੇ ਤੇ ਅੱਠ ਪਰਚੇ ਦਰਜ ਹੈ। ਮਤਲਬ ਇਹ ਉਹਨਾਂ ਦਾ ਘਰ ਆ, ਇੱਕ ਬਿੰਦਰ ਆ ਉਹਦਾ ਘਰ ਆ, ਉਹਦੀ ਘਰ ਵਾਲੀ ਹੈ, ਮਤਲਬ ਇਹਨਾਂ ਸਾਰਿਆਂ ਦੇ ਪਰਚੇ ਹੈ। ਅਸੀਂ ਅੱਗੇ ਤੋਂ ਵੀ ਪੂਰੀ ਪਟਿਆਲਾ ਪੁਲਿਸ ਵੱਲੋਂ ਹੈ ਵੀ ਜਿਹੜੇ ਕੋਈ ਨਸ਼ੇ ਦੇ ਸੁਦਾਗਰ ਆ ਜਾਂ ਨਸ਼ੇ ਦੇ ਸਮਗਲਰ ਆ, ਜਿੰਨੇ ਵੀ ਘਰ ਬਣਾਏ ਇੱਦਾਂ ਦੇ, ਕਾਲੀ ਕਮਾਈ ਨਾਲ ਕੋਈ ਚੀਜ਼ ਬਣਾਈ, ਘਰ ਬਣਾਇਆ ਜਾਂ ਹੋਰ ਵੀ ਕੋਈ ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈ, ਮਤਲਬ ਵੀ ਉਹ ਅਸੀਂ ਸਾਰੀਆਂ ਸੀਜ਼ ਕਰਾਂਗੇ, ਉਹਨਾਂ ਨੂੰ ਢਾਵਾਂਗੇ ਪ੍ਰੋਪਰ ਕਾਨੂੰਨ ਦੀ ਦਾਇਰੇ 'ਚ ਰਹਿ ਕੇ। ਤੇ ਸਾਡੀ ਸਮਗਲਰ ਨੂੰ ਸਾਰਿਆਂ ਨੂੰ ਇਹ ਸਾਡੀ ਵਾਰਨਿੰਗ ਸਮਝ ਲਓ ਸਾਡੇ ਪਟਿਆਲਾ ਪੁਲਿਸ ਵੱਲੋਂ ਵੀ ਬਾਜ ਆ ਜਾਓ, ਨਹੀਂ ਤਾਂ ਸਾਰਿਆਂ ਦਾ ਇਹੀ ਹਾਲ ਕਰਾਂਗੇ। Thank you.
ਇਹ ਜੀ ਆਪਣੀ ਗ੍ਰਾਮ ਪੰਚਾਇਤ ਰੋਂਗਲੇ ਦਾ ਕਬਜ਼ਾ ਜੀ, ਆਪਣਾ ਕਬਜ਼ਾ ਕਾਰਵਾਈ ਹੋਤੀ ਹੋਈ ਹੈ। ਇਹ ਪੰਚਾਇਤ ਦਾ ਨੰਬਰ ਸੀਗਾ, ਠੀਕ ਹੈ ਜੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਕਬਜ਼ਾ ਕਾਰਵਾਈ ਕਰਦੇ ਹੋਏ ਜਾਂ ਕਬਜ਼ਾ ਵਾਰੰਟ ਜਾਰੀ ਹੋਇਆ ਸੀ, ਤਹਿਸੀਲਦਾਰ ਸਾਹਿਬ ਨੂੰ ਜਾਰੀ ਹੋਇਆ ਸੀਗਾ, ਉਹਨਾਂ ਵੱਲੋਂ ਸਾਨੂੰ ਜਿਹੜਾ ਪੰਚਾਇਤ ਨੂੰ ਇਹ ਕਬਜ਼ਾ ਦਵਾ ਦਿੱਤਾ ਗਿਆ। ਤੇ ਪੰਚਾਇਤੀ ਨੰਬਰ 'ਚ ਮਕਾਨ ਬਣੇ ਹੋਏ ਸੀ। ਇਹ ਸੀਲ ਕਰਕੇ ਲੌਕ ਲਾ ਕੇ ਕਬਜ਼ਾ ਕੀਤਾ ਲਿਆ ਗਿਆ।
ਟੋਟਲ ਕਿੰਨੇ ਮਕਾਨ ਜਿਹੜੇ ਹੈਗੇ ਤੁਸੀਂ ਸੀਲ ਕੀਤੇ ਨੇ?
ਟੋਟਲ ਹਜੇ ਦੋ ਕੀਤੇ ਆ ਜੀ, ਬਾਕੀ ਚੱਲ ਰਹੀ ਹੈ ਕਾਰਵਾਈ।
ਇਹ ਪਿੰਡ ਅਸੀਂ ਰੋਂਗਲੇ ਆਏ ਹਾਂ, ਤਹਿਸੀਲਦਾਰ ਸਾਹਿਬ ਦੀ ਨਾਲ ਅਗਵਾਈ 'ਚ। ਇੱਥੇ ਸਮਗਲਰਸ ਨੇ ਘਰ ਬਣਾਏ ਸੀ ਜਿਹੜੇ ਕਿ ਡਰੱਗ ਵਾਲੀ ਮਨੀ ਨਾਲ ਬਣਾਏ ਸੀ। ਉਹਦੀ ਹੁਣ ਅਸੀਂ ਜਿਹੜੀ ਬੀਡੀਪੀਓ ਦੀ ਕੋਰਟ ਆ, ਉਹਦੇ ਚੋਂ ਉਹਨੇ ਪੋਜੈਸ਼ਨ ਦੇ ਵਾਰੰਟ ਸੀਗੇ ਪੰਚਾਇਤ ਦੇ ਨਾਂ ਤੇ, ਉਹ ਅਸੀਂ ਅੱਜ ਉਹਨਾਂ ਨੂੰ ਜਿਹੜਾ ਪੋਜੈਸ਼ਨ ਆ ਉਸ ਪੰਚਾਇਤ ਨੂੰ ਦਵਾਇਆ ਇੱਥੇ ਆ ਕੇ। ਇਹਨਾਂ ਨੇ ਸਾਰਾ ਜਿਹੜਾ ਘਰ ਸੀਗੇ ਇਹ ਡਰੱਗ ਮਨੀ ਨਾਲ ਬਣਾਏ ਸੀ। ਇਹਨਾਂ ਤੇ ਇਕੱਲੇ ਜਿਹੜੇ ਬੰਦਿਆਂ ਦਾ ਘਰ ਆ ਉਹਨਾਂ ਤੇ ਕਿਸੇ ਤੇ ਸੋਲਾਂ ਪਰਚੇ ਦਰਜ ਹੈ, ਕਿਸੇ ਤੇ ਪੰਦਰਾਂ ਪਰਚੇ ਦਰਜ ਹੈ, ਕਿਸੇ ਤੇ ਅੱਠ ਪਰਚੇ ਦਰਜ ਹੈ। ਮਤਲਬ ਇਹ ਉਹਨਾਂ ਦਾ ਘਰ ਆ, ਇੱਕ ਬਿੰਦਰ ਆ ਉਹਦਾ ਘਰ ਆ, ਉਹਦੀ ਘਰ ਵਾਲੀ ਹੈ, ਮਤਲਬ ਇਹਨਾਂ ਸਾਰਿਆਂ ਦੇ ਪਰਚੇ ਹੈ। ਅਸੀਂ ਅੱਗੇ ਤੋਂ ਵੀ ਪੂਰੀ ਪਟਿਆਲਾ ਪੁਲਿਸ ਵੱਲੋਂ ਹੈ ਵੀ ਜਿਹੜੇ ਕੋਈ ਨਸ਼ੇ ਦੇ ਸੁਦਾਗਰ ਆ ਜਾਂ ਨਸ਼ੇ ਦੇ ਸਮਗਲਰ ਆ, ਜਿੰਨੇ ਵੀ ਘਰ ਬਣਾਏ ਇੱਦਾਂ ਦੇ, ਕਾਲੀ ਕਮਾਈ ਨਾਲ ਕੋਈ ਚੀਜ਼ ਬਣਾਈ, ਘਰ ਬਣਾਇਆ ਜਾਂ ਹੋਰ ਵੀ ਕੋਈ ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈ, ਮਤਲਬ ਵੀ ਉਹ ਅਸੀਂ ਸਾਰੀਆਂ ਸੀਜ਼ ਕਰਾਂਗੇ, ਉਹਨਾਂ ਨੂੰ ਢਾਵਾਂਗੇ ਪ੍ਰੋਪਰ ਕਾਨੂੰਨ ਦੀ ਦਾਇਰੇ 'ਚ ਰਹਿ ਕੇ। ਤੇ ਸਾਡੀ ਸਮਗਲਰ ਨੂੰ ਸਾਰਿਆਂ ਨੂੰ ਇਹ ਸਾਡੀ ਵਾਰਨਿੰਗ ਸਮਝ ਲਓ ਸਾਡੇ ਪਟਿਆਲਾ ਪੁਲਿਸ ਵੱਲੋਂ ਵੀ ਬਾਜ ਆ ਜਾਓ, ਨਹੀਂ ਤਾਂ ਸਾਰਿਆਂ ਦਾ ਇਹੀ ਹਾਲ ਕਰਾਂਗੇ। Thank you.